ਜਦੋਂ ਡਿਮੋਲਿਸ਼ ਹੋ ਜੂਗੀ ਨਾ ਸਰ, ਹੋਰ ਕਿਤੇ ਜਗ੍ਹਾ ਨਹੀਂ ਸੀ ਮਿਲੀ।
ਹਾਂ।
ਇਹ ਡਿਮੋਲਿਸ਼ ਹੋ ਕੇ ਹੀ ਹੋਣਾ ਸਰ, ਹੁਣ ਡਿਮੋਲਿਸ਼ ਸ਼ੁਰੂ ਕੀਤਾ ਇਹਨਾਂ ਨੇ।
ਨਹੀਂ, ਕੀ ਹੈ ਇਹ, ਕੀ ਮਤਲਬ?
ਸਰ, ਇਹ ਕੁਆਟਰ ਵਗੈਰਾ ਵਾ ਮੇਰੇ ਖਿਆਲ ਚ।
ਨਹੀਂ, ਇਹ ਉਹਦੇ ਚ ਪਾਇਆ ਹੋਇਆ ਵੀ ਡਿਮੋਲਿਸ਼ ਹੋਣਾ ਇਹ?
ਹਾਂਜੀ ਸਰ, ਹਾਂਜੀ।
ਤੇ ਆ ਜਿੱਥੇ ਆਪਾਂ ਖੜੇ ਆ, ਉਰੇ ਵੀ ਬਣਨਾ ਹੈ?
ਹਾਂਜੀ ਸਰ, ਆਹ ਏਰੀਆ ਸਾਰਾ ਹੀ ਲੈਣਾ ਵਾ।
ਕਿੰਨਾ ਏਰੀਆ ਇਹ?
ਇਹ ਏਰੀਆ
ਇਹ ਪਿੰਡ ਮੀਰਾਕੋਟ ਪੈਂਦਾ, ਮੀਰਾਕੋਟ ਕਲਾਂ।
ਹਾਂ, ਮੇਰਾ ਕੋਟ, ਹਾਂਜੀ ਸਰ, ਹਾਂਜੀ।
42,13,000।
41,13,000 ਰੁਪਈਆ।
ਵਰਕ ਸਟਾਰਟਡ ਹੈ ਜੀ।
ਹਾਂਜੀ। ਹੈਲੋ, ਨਹੀਂ ਦੇਖਿਆ ਕਿੰਨਾ ਏਰੀਆ ਕਿੰਨਾ ਹੋਏਗਾ? 2 ਏਕੜ ਹੈ ਸਰ।
ਹੂੰ। ਸਰਪੰਚ ਸਾਹਿਬ ਕਿੱਥੇ ਨੇ?
ਆ ਰਹੀ ਹੈ ਜੀ।
ਹੂੰ।
ਉਹ ਤੋਂ ਬਾਅਦ
ਕਿੰਨੀ ਦੇਰ ਹੋ ਗਈ ਕੰਮ ਸ਼ੁਰੂ ਹੋਏ ਨੂੰ ਉਰੇ?
ਇਹਦਾ ਸਰ ਡਿਮੋਲਿਸ਼ ਦਾ?
ਨਹੀਂ, ਟੋਟਲ ਇਹਦਾ ਕੰਮ ਸ਼ੁਰੂ ਹੋਏ ਨੂੰ ਕਿੰਨੀ ਦੇਰ ਹੋ ਗਈ?
ਸਰ, ਕੰਮ ਤਾਂ ਡਿਮੋਲਿਸ਼ ਹੋਣ ਤੋਂ ਬਾਅਦ ਹੀ ਹੋਣਾ ਸਰ। ਸਾਡਾ ਤਾਂ ਡਿਮੋਲਿਸ਼ ਤੋਂ ਬਾਅਦ ਚੱਲਣਾ ਸਰ, ਜਦੋਂ ਕਲੀਅਰ ਕਰਕੇ ਦੇਣਗੇ ਸਰ।
ਹੂੰ।
ਹਾਂਜੀ।
ਡਿਮੋਲਿਸ਼ ਕੌਣ ਕਰ ਰਿਹਾ?
ਡਿਮੋਲਿਸ਼ ਸਰ ਪੰਚਾਇਤ ਹੀ ਕਰ ਰਹੀ ਹੈ।
ਅੱਛਾ,
ਹਾਂਜੀ।
ਮਤਲਬ ਕਾਗਜ਼ਾਂ 'ਚ ਫਿਰ ਤੁਸੀਂ ਇਹਨੂੰ ਕਿਉਂ ਸ਼ੋਅ ਕੀਤਾ ਹੋਇਆ ਵੀ ਉਹਦਾ ਕੰਮ ਚੱਲ ਰਿਹਾ?
ਸਰ, ਇਸ ਕਰਕੇ ਕੀਤਾ ਵੀ ਗਰਾਊਂਡ ਸਾਫ਼ ਹੋ ਰਹੀ ਹੈ ਸਰ, ਕਿਉਂਕਿ ਅਸੀਂ ਡਿਮੋਲਿਸ਼ਿੰਗ ਲਈ ਹੋਈ ਸਰ ਉਹਦੇ।
ਵਰਕ ਸਟਾਰਟਡ ਹੈ ਜੀ।
ਹਾਂ।
ਨਹੀਂ, ਵਰਕ ਤਾਂ ਸਟਾਰਟਡ ਹੈ। ਵਰਕ ਸਟਾਰਟਡ ਚ ਇਹ ਕਹਿੰਦੇ ਅਸੀਂ ਪਾ ਕੇ ਭੇਜਿਆ ਹੋਇਆ ਵੀ ਡਿਮੋਲਿਸ਼ਿੰਗ ਸਟਾਰਟ ਹੈ।
ਹਾਂਜੀ।
ਚੈੱਕ ਕਰਵਾਓ, ਉਹਦੇ ਚ ਡਿਮੋਲਿਸ਼ਿੰਗ ਲਿਖਿਆ ਹੋਇਆ।
ਨਹੀਂ, ਵਰਕ ਸਟਾਰਟਡ ਦੇਖਾ।
ਵਰਕ ਸਟਾਰਟ ਸਰ ਸਾਡੀ ਜਿਹੜੀ ਮੇਨ
ਸਟਾਰਟ ਤਾਂ ਉਦੋਂ ਮਿਲੂ ਜਦੋਂ ਇਹਨਾਂ ਨੇ ਪਹਿਲੀ ਇੱਟ ਲਾ ਦੇਣੀ ਆ।
ਹਾਂਜੀ
ਨਹੀਂ, ਇਹ ਫਿਰ ਵਰਕ ਤਾਂ ਨਹੀਂ ਸਟਾਰਟ, ਇਹ ਤਾਂ ਡਿਮੋਲਿਸ਼ ਹੋ ਰਿਹਾ ਹੈ।
ਇਹ ਤਾਂ ਪਹਿਲਾਂ ਇਹਨੂੰ ਡਿਸਮੈਂਟਲ ਕਰਕੇ ਤੁਹਾਨੂੰ ਖਾਲੀ ਦੇ ਜਗ੍ਹਾ ਦੇਣੀ।
ਸਰ, ਡਿਮੋਲਿਸ਼ ਤੋਂ ਬਾਅਦ ਹੀ ਸਾਡਾ ਹੋਣਾ ਨਾ ਸਰ, ਜਦੋਂ ਕਲੀਅਰ ਹੋ ਰਹੀ।
ਨਹੀਂ, ਫਿਰ ਤੁਸੀਂ ਉਰੇ ਕਿਉਂ ਲਿਖ ਕੇ ਭੇਜ ਰਹੇ ਹੋ ਵੀ ਵਰਕ ਸਟਾਰਟਡ?
ਸਰ, ਜਦੋਂ ਸਰ, ਸਾਡੇ ਸਾਈਟ ਪਲਾਨ ਦੇ ਵਿੱਚ ਆ ਬਿਲਡਿੰਗਸ ਹੈਗੀਆਂ ਵਾ ਤੇ ਉਹ ਜਦੋਂ ਰਿਮੂਵ ਕਰਾਂਗੇ ਸਰ, ਉਦੋਂ ਬਾਅਦ 'ਚ ਸਾਡਾ ਸਟਾਰਟ ਹੋਣਾ ਤੇ ਹੁਣ ਹਾਂਜੀ ਸਰ।
ਨਹੀਂ, ਅਸੀਂ ਤਾਂ ਤੁਹਾਨੂੰ ਸਵਾਲ ਇਹ ਪੁੱਛਦੇ ਆਂ ਵੀ ਤੁਹਾਡੀ ਰਿਪੋਰਟ 'ਚ ਇਹ ਕਿਉਂ ਲਿਖਿਆ ਹੋਇਆ ਵੀ ਵਰਕ ਸਟਾਰਟਡ?
ਸਰ, ਡਿਮੋਲਿਸ਼ ਵਿੱਚ ਹੀ ਆ, ਪਾਰਟ ਹੀ ਆ ਉਹਦਾ ਸਰ।
ਨਹੀਂ, ਤੁਸੀਂ ਆਪੇ ਤਾਂ ਹੁਣ 1 ਮਿੰਟ ਪਹਿਲਾਂ ਕਿਹਾ ਵੀ ਸਾਡਾ ਕੰਮ ਸਟਾਰਟ ਉਦੋਂ ਹੋਣਾ, ਵਰਕ ਸਟਾਰਟ ਉਦੋਂ ਹੋਣਾ ਜਦੋਂ ਸਾਡਾ ਇਹ ਡਿਮੋਲਿਸ਼ ਹੋ ਜਾਊਗਾ, ਵੀ ਡਿਮੋਲਿਸ਼ ਪੰਚਾਇਤ ਕਰ ਰਹੀ ਹੈ।
ਵਰਕ ਦਾ ਕੀ ਸਰ? ਨਹੀਂ ਸਰ। ਸਰ ਸਾਡਾ ਨਹੀਂ ਸਰ, ਸਾਡਾ ਜਿਹੜਾ ਬਾਉਂਡਰੀ ਵਾਲ ਵਗੈਰਾ ਜਿਹੜੀ ਹੋਣੀ ਹੈ ਸਰ, ਉਦੋਂ ਬਾਅਦ ਚ ਸਟਾਰਟ ਹੋਣੀ ਜਿਹੜੀਆਂ ਸਾਡੀਆਂ ਗਰਾਊਂਡਾਂ ਬਣ।
ਨਹੀਂ, ਫਿਰ ਡਿਮੋਲਿਸ਼ ਤਾਂ ਪੰਚਾਇਤ ਕਰ ਰਹੀ ਹੈ, ਤੇ ਤੁਸੀਂ ਕੀ ਕਰ ਰਹੇ ਹੋ?
ਸਰ, ਡਿਮੋਲਿਸ਼ਿੰਗ ਤਾਂ ਵਿੱਚ ਉਹਦਾ ਪਾਰਟ ਹੀ ਹੈ ਨਾ ਸਰ, ਗਰਾਊਂਡ ਦਾ ਤਾਂ ਪਾਰਟ ਹੀ ਆ
ਯਾਰ, ਤੁਹਾਨੂੰ ਇੱਕ ਗੱਲ ਕਿਉਂ ਨਹੀਂ ਸਮਝ ਆਉਂਦੀ?
ਵਰਕ ਦਾ। ਹਾਂਜੀ ਸਰ।
ਡਿਮੋਲਿਸ਼ ਇੱਕ ਪਾਸੇ ਤੁਸੀਂ ਉਹ ਕਹਿੰਦੇ ਹੋ ਵੀ ਇਹ ਪੰਚਾਇਤ ਕਰ ਰਹੀ ਹੈ, ਅਸੀਂ ਨਹੀਂ ਕਰ ਰਹੇ।
ਹਾਂਜੀ ਸਰ, ਅਸੀਂ ਨਹੀਂ ਕਰ ਰਹੇ।
ਮੈਂ ਤਾਂ ਪੁੱਛ ਰਿਹਾ, ਜਦੋਂ ਤੁਸੀਂ ਨਹੀਂ ਕਰ ਰਹੇ, It means ਉਹ ਤਾਂ ਅਲੱਗ ਇੱਕ ਆਇਡੈਂਟੀਟੀ ਹੈ ਜਿਹੜੀ ਕਰ ਰਹੇ ਨੇ।
ਹਾਂਜੀ।
ਤੁਹਾਡਾ ਤਾਂ ਹਲੇ ਕੰਮ ਨਹੀਂ ਸ਼ੁਰੂ ਹੋਇਆ ਮਹਿਕਮੇ ਦਾ।
ਨਹੀਂ ਸਰ, ਸਾਡਾ ਨਹੀਂ ਹੋਇਆ, ਉਦੋਂ ਬਾਅਦ ਚ ਸ਼ੁਰੂ ਹੋਣਾ ਸਰ।
ਫਿਰ ਜੇ ਮਹਿਕਮੇ ਦਾ ਕੰਮ ਨਹੀਂ ਸ਼ੁਰੂ ਹੋਇਆ, ਤੁਸੀਂ ਇਹਦੇ 'ਚ ਕਿਉਂ ਪਾਇਆ ਵੀ ਮਹਿਕਮੇ ਨੇ ਕੰਮ ਸ਼ੁਰੂ ਕਰਤਾ?
ਸਰ, ਅਸੀਂ ਤਾਂ ਡਿਮੋਲਿਸ਼ਿੰਗ ਕਰਕੇ ਪਾਇਆ ਸਰ। ਹਾਂ।
ਫਿਰ ਉਹ 'ਚ ਕਿਉਂ ਨਹੀਂ ਤੁਸੀਂ ਪਾਇਆ? ਆਪਣੇ ਰਿਮਾਰਕਸ ਦਿਖਾਓ ਕਿੱਥੇ ਨੇ ਤੁਹਾਡੇ ਜਿਹ 'ਚ ਪਾਇਆ ਤੁਸੀਂ ਡਿਮੋਲਿਸ਼ਿੰਗ।
ਇਹਦੇ ਚ ਨਹੀਂ ਗਏ ਸਰ, ਇਹਦੇ ਚ ਨਹੀਂ ਗਏ ਸਰ।
ਕਿਉਂ
ਆਹ ਤਾਂ ਰਾਤ ਹੀ ਅਸੀਂ ਸਰ ਬਣਾਈ ਸੀ ਜਿਹੜੀ ਤੁਹਾਨੂੰ ਭੇਜੀ ਸਰ।
ਨਹੀਂ, ਕਿਉਂ ਨਹੀਂ ਪਾਇਆ ਤੁਸੀਂ ਡਿਮੋਲਿਸ਼ਿੰਗ ਦਾ ਕੰਮ ਸਟਾਰਟ ਹੈ? ਉਹ 'ਚ ਕਿਉਂ ਲਿਖਿਆ ਵਰਕ ਸਟਾਰਟਡ? ਕਿਹਦੀ ਅੱਖਾਂ 'ਚ ਘੱਟਾ ਪਾਉਣ ਲੱਗੇ ਹੋਏ ਹੋ ਤੁਸੀਂ?
ਮੈਡਮ, ਤੁਸੀਂ ਧਿਆਨ ਕਿਉਂ ਨਹੀਂ ਦਿੰਦੇ ਹੈਗੇ ਉਰੇ? ਆ ਦੂਜਾ ਪਿੰਡ ਮੈਂ ਵਿਜ਼ਿਟ ਕੀਤਾ, ਦੇਖ ਲਓ ਤੁਹਾਡੇ ਅੱਗੇ ਬਿਨਾਂ ਦੱਸੇ।
ਸਰ, ਮੈਂ ਇਲੈਕਸ਼ਨ 'ਚ
ਦੂਜੇ ਪਿੰਡ 'ਚ ਵੀ ਉਹੀ ਦੇਖੋ, ਉੱਥੇ ਰਿਪੋਰਟਾਂ ਸਾਡੇ ਕੋਲ ਹੈੱਡ ਆਫਿਸ 'ਚ ਝੂਠ ਭੇਜੀ ਜਾਂਦੇ ਹੋ ਤੁਸੀਂ ਉਰੋਂ ਚੱਕ ਚੱਕ ਕੇ ਵੀ ਉਹਦੇ ਕੰਮ ਸ਼ੁਰੂ ਹੋ ਗਿਆ, ਕੰਮ ਸ਼ੁਰੂ ਹੋ ਗਿਆ, ਕੰਮ ਸ਼ੁਰੂ ਹੋ ਗਿਆ।
ਸਰ, ਰਿਪੋਰਟ ਇਹਨਾਂ ਵੱਲੋਂ ਹੀ ਚੱਲਦੀ।
ਨਹੀਂ, ਰਿਪੋਰਟ ਇਹਨਾਂ ਵੱਲੋਂ ਜਾਂਦੀ ਹੈ। ਤੁਸੀਂ ਏਡੀਸੀ ਡਿਵੈਲਪਮੈਂਟ ਹੋ, ਆਫਟਰ ਆਲ ਤੁਸੀਂ ਇਹਨਾਂ ਦੇ ਉੱਪਰ ਆਉਂਦੇ ਹੋ, ਤੇ ਫਿਰ ਇਹ ਪੰਚਾਇਤ ਨੇ ਡਿਮੋਲਿਸ਼ ਕਰਨਾ ਤੇ ਕੰਮ ਉਰੇ ਇਹਨਾਂ ਦੇ ਹਲੇ ਮਹਿਕਮੇ ਨੇ ਸ਼ੁਰੂ ਨਹੀਂ ਕੀਤਾ ਤੇ ਤੁਸੀਂ ਉਰੇ ਰਿਪੋਰਟ 'ਚ ਭੇਜ ਰਹੇ ਹੋ ਲਿਖ ਕੇ ਕਿ ਇਹ ਕੰਮ ਸ਼ੁਰੂ ਹੋ ਚੁੱਕਿਆ।
ਸਰ, ਮੈਂ ਇਲੈਕਸ਼ਨ ਕਰਕੇ ਕਾਫੀ ਬਿਜ਼ੀ ਸੀ ਤੇ ਤੁਹਾਨੂੰ ਦੱਸਿਆ ਸਟਾਫ ਕੋਈ ਨਹੀਂ ਹੈਗਾ, ਤੇ ਇਹਨਾਂ ਨੇ ਫਿਰ ਆਪਣੀ ਰਿਪੋਰਟ ਦੇ ਵਿੱਚ ਪਾਇਆ ਹੈਗਾ, ਤੇ ਮੈਂ ਇਹਨਾਂ ਦੇ ਵਿਜ਼ਿਟ ਕਰਨੇ ਸੀ।
ਇੱਕ ਪਿੰਡ ਦੀ ਹੋਰ ਵਿਜ਼ਿਟ ਰਖਾ ਯਾਰ ਇਮੀਡੀਏਟਲੀ, ਕਿਸੇ ਹੋਰ ਪਿੰਡ 'ਚ ਸਰਪ੍ਰਾਈਜ਼ ਵਿਜ਼ਿਟ ਰਖਾਓ, ਉੱਥੇ ਵੀ ਚੈੱਕ ਕਰਾਓ, ਨਹੀਂ ਫਿਰ ਕਾਰਵਾਈ ਕਰਦੇ। ਠੀਕ ਹੈ। ਸਰਪੰਚ ਸਾਹਿਬ ਕਿੰਨੀ ਦੇਰ ਚ ਆ ਰਹੇ ਨੇ ਉਰੇ ਦੇ? ਤੁਸੀਂ ਸਰਪੰਚ ਸਾਹਿਬ ਹੋ?
ਸਤਿ ਸ਼੍ਰੀ ਅਕਾਲ ਸਰ।
ਅੱਛਾ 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 ਹੋਰ ਸਰਪੰਚ ਸਾਹਿਬ ਠੀਕ ਹੋ?
ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਮੈਡਮ, ਇਹ ਪਿੰਡ ਕਿਹੜਾ ਹੈ? ਧੌਲ ਕਲਾਂ?
ਧੌਲ ਕਲਾਂ।
ਧੌਲ ਕਲਾਂ।
ਹਾਂਜੀ।
ਇਹ ਜਿਹੜੇ ਗਰਾਊਂਡ 'ਚ ਮੈਂ ਆਇਆ, ਮੇਰੀ ਇਹ ਸਰਪ੍ਰਾਈਜ਼ ਵਿਜ਼ਿਟ ਹੈ।
ਹਾਂਜੀ ਹਾਂਜੀ ਸਰ।
ਮੈਂ ਬਿਨਾਂ ਦੱਸੇ ਕਿਸੇ ਨੂੰ ਆਇਆ।
ਹਾਂਜੀ ਹਾਂਜੀ।
ਈਵਨ then ਸਾਡੇ ਅਫਸਰਾਂ ਨੂੰ ਵੀ ਨਹੀਂ ਸੀ ਪਤਾ।
ਠੀਕ ਹੈ ਸਰ।
ਇਹ ਤੁਹਾਡੇ ਉਰੇ ਇਹ ਮਾਡਲ ਪਲੇਗਰਾਉਂਡ ਜੋ ਭਗਵੰਤ ਮਾਨ ਜੀ ਦੀ ਸਰਕਾਰ 3100 ਸਾਡੀ ਸਰਕਾਰ ਪਲੇਗਰਾਉਂਡ ਬਣਾ ਰਹੀ ਹੈ, ਉਹਦੇ ਵਿੱਚ ਪਾਸ ਹੋਇਆ ਹੋਇਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਇਹਦਾ ਕੀ ਹੁਣ ਕੰਮ ਸ਼ੁਰੂ ਕਿਉਂ ਨਹੀਂ ਹੋਇਆ ਹਲੇ?
ਇਹਦਾ ਕੰਮ ਸਰ, ਇੱਕ ਦਿਨ ਆਏ ਸੀ ਵੀ ਬਾਥਰੂਮ ਸ਼ੁਰੂ ਕਰਨ ਲੱਗੇ ਸੀ।
ਹਾਂ।
ਤੇ ਮੈਂ ਫਿਰ ਪੁੱਛਿਆ ਕਿ ਕੀ ਕੀ ਇਹਦੇ ਵਿੱਚ ਬਣਨਾ ਵਾ।
ਹੂੰ।
ਮੇਰਾ ਇਹ ਪਾਸ ਹੋਇਆ ਵਾ 9,98,000 ਰੁਪਈਆ।
ਹੂੰ।
ਉਹ ਕਹਿੰਦੇ ਕਿ ਇੱਕ ਬਾਥਰੂਮ ਬਣਨਾ ਵਾ ਛੋਟਾ ਜਿਹਾ ਤੇ ਦੋ ਲਾਈਟਾਂ ਲੱਗਣੀਆਂ ਵਾ।
ਹੂੰ।
ਤੇ ਮੈਂ ਕਿਹਾ ਬਾਕੀ ਹੋਰ ਕੀ ਬਣਨਾ ਵਾ?
ਹੂੰ।
ਬਾਕੀ ਕਹਿੰਦੇ ਕਿ ਬਾਕੀ ਸਾਈਡ ਦੇ ਉੱਤੇ ਜਿੰਨਾ ਅੱਧਾ ਏਕੜ ਸੀ, ਤੇ ਉਹਦੇ ਵਿੱਚ ਮੇਰੇ ਖਿਆਲ ਨਾਲ ਆਂਦੇ ਸੀ ਵੀ ਰਾਊਂਡ ਬਣਨਾ ਵਾ ਸਾਈਡ ਤੇ ਤੁਰਨ ਫਿਰਨ ਵਾਲਾ।
ਹੂੰ। ਹੂੰ।
ਤੇ ਮੈਂ ਕਿਹਾ ਕਿ ਪਾਇਆ ਇਹ ਤੇ 10 ਲੱਖ ਰੁਪਈਆ ਜਿੱਦਾਂ ਪਾਸ ਹੋਇਆ ਵਾ।
ਹੂੰ।
ਤੇ ਮੈਂ ਕਿਹਾ ਕੱਲਾ ਇੱਕ ਬਾਥਰੂਮ ਜਾਂ ਦੋ ਲਾਈਟਾਂ ਲਾਉਣ ਨਾਲ 10 ਲੱਖ ਤੇ ਮੈਂ ਕਿਹਾ ਪੂਰਾ ਨਹੀਂ ਹੋ ਜਾਣਾ।
ਹੂੰ।
ਤੇ ਮੈਨੂੰ ਕਹਿੰਦੇ ਤੁਸੀਂ ਉੱਤੇ ਗੱਲ ਕਰ ਲਓ। ਮੈਂ ਕਿਹਾ ਮੈਂ ਉੱਤੇ ਕਿਹਨਾਂ ਨਾਲ ਗੱਲ ਕਰਨੀ ਆ?
ਹੂੰ।
ਅਕਸਰ ਜਿਹੜਾ ਮੈਂ ਕਿਹਾ 10 ਲੱਖ ਰੁਪਈਆ ਪਿਆ ਵਾ, ਮੈਂ ਕਿਹਾ ਅਸੀਂ ਇਹ ਨਹੀਂ ਕਹਿੰਦੇ ਕਿ ਜਾਂ ਕਿੱਦਾਂ ਵਾ, ਮੈਂ ਕਿਹਾ 10 ਲੱਖ ਰੁਪਈਏ ਦਾ ਜੋ ਮਟੀਰੀਅਲ ਬਣਦਾ, ਜਿੱਦਾਂ ਮੈਂ ਕਿਹਾ ਸਾਈਡ ਦੇ ਉੱਤੇ ਟਾਈਲਾਂ ਲਵਾਓ, ਜਿੱਦਾਂ ਵੀ ਜੋ ਵੀ ਬਣਦਾ ਕਿ 10 ਲੱਖ ਰੁਪਈਆ ਮੈਂ ਕਿਹਾ ਪ੍ਰੋਪਰ ਲੱਗ ਜੇ।
ਹੂੰ। ਹੂੰ।
ਕੱਲ ਨੂੰ ਮੈਂ ਕਿਹਾ ਮੇਰੇ ਪਿੰਡ 'ਚੋਂ ਕੋਈ ਇਹ ਨਾ ਕਵੇ ਕਿ 10 ਲੱਖ ਰੁਪਈਆ ਆਇਆ ਤੇ ਸਰਪੰਚ ਨੇ ਇੱਕ ਬਾਥਰੂਮ ਬਣਾਇਆ ਵਾ ਤੇ ਦੋ ਲਾਈਟਾਂ ਲਾਈਆਂ ਵਾ।
ਹੂੰ। ਨਹੀਂ, ਇਹਦੇ ਬਾਰੇ ਚ ਇਹਦੇ ਬਾਰੇ ਚ ਇਹ ਮੈਂ ਦੱਸਦਾ, ਇਹਦੇ ਬਾਰੇ ਚ ਤੁਸੀਂ ਬੀਡੀਪੀਓ ਦਫ਼ਤਰ ਨਾਲ ਗੱਲ ਕੀਤੀ ਹੈ?
ਇਹੀ ਗੱਲ ਹੋਈ। ਮੁੜ ਕੇ ਉਦੋਂ ਦਾ ਬਾਅਦ ਚ ਮੈਨੂੰ ਇੱਕ ਦਿਨ ਫੋਨ ਆਇਆ ਸੀ ਦੂਜੇ ਦਾ, ਸੈਕਟਰੀ ਦਾ। ਨਹੀਂ, ਮੇਰੀ ਬਾਅਦ ਚ ਨਹੀਂ ਇਹ ਗੱਲ ਹੋਈ।
ਤੁਸੀਂ ਜਿਵੇਂ ਬਤੌਰ ਸਰਪੰਚ ਹੋ, ਤੁਹਾਨੂੰ ਇਹ ਗੱਲ ਇਮੀਡੀਏਟਲੀ ਬੀਡੀਪੀਓ ਦੀ ਨੌਲੇਜ ਚ ਲੈ ਕੇ ਆਉਣੀ ਚਾਹੀਦੀ ਸੀਗੀ ਜਾਂ ਫਿਰ
ਹਾਂਜੀ। ਮੈਂ ਨਾ ਸੈਕਟਰੀ ਨਾਲ ਕੀਤੀ ਸੀ ਗੱਲ, ਤੇ ਸੈਕਟਰੀ ਕਹਿੰਦੇ ਸੀ ਕਿ ਨਾਲ ਤੁਸੀਂ ਕੋਠੀ ਗੱਲ ਕਰਿਓ ਐਮਐਲਏ ਸਾਹਿਬ ਨਾਲ।
ਅੱਛਾ।
ਤੇ ਮੈਂ ਕੀਤਾ ਉਹਨਾਂ ਨੂੰ, ਤਾਂ ਕਹਿੰਦੇ ਸੀ ਕੋਈ ਨਹੀਂ, ਤੁਹਾਨੂੰ ਇੱਕ ਅੱਧੇ ਦਿਨ ਤੱਕ ਤੁਹਾਨੂੰ ਮਿਲਣ ਆਉਣਗੇ ਇੱਥੇ, ਤੇ ਪਰ ਬਾਅਦ ਚ ਕੋਈ ਨਹੀਂ ਆਇਆ।
ਹੂੰ।
ਤੇ ਫਿਰ ਜਈ ਇੱਕ ਦਿਨ ਜਈ ਨਾਲ ਗੱਲ ਹੋਈ ਸੀ ਤੇ ਇੱਕ ਦਿਨ ਡੀਪੀ ਸਰ ਨਾਲ, ਤੇ ਉਹ ਕਹਿੰਦੇ ਕਿ ਸ਼ੁਰੂ ਕਰਵਾ ਦੇਣਾ ਬਸ ਇੱਕ ਦੋ ਦਿਨਾਂ ਤੱਕ।
ਹੂੰ। ਹੂੰ। ਹੂੰ।
ਤੇ ਬਾਅਦ ਚ ਇੱਕ ਦਿਨ ਕਿਤੇ ਇੱਥੇ ਆਏ ਵੀ ਤੇ ਮੈਂ ਨਹੀਂ ਉਦੋਂ ਇੱਥੇ ਹੈਗਾ, ਮੈਂ ਪ੍ਰੋਗਰਾਮ ਗਿਆ ਉੱਥੇ ਜਲੰਧਰ।
ਹੂੰ।
ਤੇ ਉਹਦੇ ਕਰਕੇ ਫਿਰ ਮੇਰੇ ਕੋਲ ਨਹੀਂ ਮਿਲਿਆ ਗਿਆ ਬਾਅਦ ਚ।
ਇਹ ਕਾਕਾ ਕਾਗਜ਼ਾਂ 'ਚ ਚੈੱਕ ਕਰੀ, ਇਹ ਇਹਨਾਂ ਨੇ ਪਾਇਆ ਹੋਇਆ ਵੀ ਇਹਦਾ ਕੰਮ ਸ਼ੁਰੂ ਹੋ ਚੁੱਕਿਆ, ਚੈੱਕ ਕਰੀ।
ਕੰਮ
ਮੈਡਮ, ਤੁਸੀਂ ਉਰੇ ADC ਹੋ ਇਸ ਡਿਪਾਰਟਮੈਂਟ ਦੇ, ਤੁਸੀਂ ਮੈਨੂੰ ਇੱਕ ਗੱਲ ਦੱਸੋ ਵੀ ਕਾਗਜ਼ਾਂ 'ਚ ਇਹ ਸ਼ੋਅ ਕਰ ਰਿਹਾ ਵੀ ਉਰੇ ਕੰਮ ਸ਼ੁਰੂ ਹੋ ਚੁੱਕਿਆ ਹੈ, ਮੈਨੂੰ ਇੱਕ ਇੱਟ ਲੱਗੀ ਦਿਖਾਓ ਉਰੇ।
ਹਾਂਜੀ ਸਰ,
ਸਰ, ਜਦੋਂ ਉਦਘਾਟਨ ਕਰਾਇਆ ਸੀ ਸਰ, ਜਦੋਂ ਉਦਘਾਟਨ ਕਰਾਇਆ ਸੀ, ਉਦੋਂ ਬਾਅਦ ਅਸੀਂ ਸਟਾਰਟ ਕਰਨ ਆਏ ਸੀ, ਸਾਡੇ ਉਹ ਕੰਟਰੈਕਟਰ ਤੇ ਜੇ ਵੀ ਆਇਆ ਸੀ ਸਾਡਾ, ਸਰਪੰਚ ਸਾਹਿਬ ਨੂੰ ਵੀ ਮਿਲੇ ਸੀ।
ਸਿਰਫ ਉਦਘਾਟਨ ਹੋਇਆ। ਨਹੀਂ, ਸਟਾਰਟ ਕਰਨੀ ਹੈ, ਸਿਰਫ ਮੈਨੂੰ ਮਿਲਣਾ ਇਹ ਮੈਨੂੰ ਪੁੱਛਦੇ ਕਿ ਬਾਥਰੂਮ ਮੈਂ ਦੱਸਿਆ, ਮੈਂ ਕਿਹਾ
ਹਾਂ, ਦੇਖਣ ਹੀ ਆਏ ਸੀ, ਹਾਂਜੀ। ਦਿਖਾਉਣ ਆਏ ਸੀ।
ਨਹੀਂ, ਤੁਸੀਂ ਕਾਗਜ਼ ਦੇ ਵਿੱਚ ਸਾਡੀ ਰਿਪੋਰਟ 'ਚ
ਸਰ, ਉਹੀ ਮੈਂ ਗੱਲ ਕਰ ਰਿਹਾ, ਉੱਥੇ ਹੀ ਆਉਂਦਾ ਸਰ। ਅਸੀਂ ਮਤਲਬ ਆਏ ਸੀ ਕੰਟਰੈਕਟਰ ਨੂੰ ਨਾਲ ਲੈ ਕੇ, ਸਾਡੇ ਜੇਈ ਵਗੈਰਾ, ਐਸਟੀਓ ਵਗੈਰਾ। ਉਹ ਜਦੋਂ ਆ ਕੇ ਦੇਖਿਆ ਤੇ ਇਹ ਬਾਥਰੂਮ ਜਿਹੜਾ ਸੀ, ਉਹ ਕਹਿੰਦੇ ਸੀ ਛੋਟਾ ਵਾ। ਪਿੰਡ ਵਾਲੇ ਕਹਿੰਦੇ ਇੱਥੇ ਜਿਹੜੇ ਬੰਦੇ, ਇੱਕ ਮਿੰਟ ਜੀ, ਮੇਰੀ ਗੱਲ ਸੁਣ ਲਓ, ਜੋ ਮੈਨੂੰ ਦੱਸਿਆ ਗਿਆ ਵਾ, ਕਹਿੰਦੇ ਛੋਟਾ ਵਾ ਤੇ ਸਾਨੂੰ ਬਾਥਰੂਮ ਵੱਡਾ ਚਾਹੀਦਾ ਵਾ ਕਿਉਂਕਿ ਪੋਪੂਲੇਸ਼ਨ ਜ਼ਿਆਦੀ ਆ। ਤੇ ਇੱਕ ਕਹਿੰਦੇ ਸੀ ਵੀ ਜਿਹੜੀਆਂ ਲਾਈਟਾਂ ਵਾ ਸਾਡੀਆਂ ਪਹਿਲੀਆਂ ਖਰਾਬ ਹੋ ਗਈਆਂ ਵਾ, ਸਾਨੂੰ ਮਤਲਬ ਨਵੀਆਂ ਲਾ ਕੇ ਦਿਓ, ਪਿੰਡ ਵਾਲੇ ਕਹਿੰਦੇ। ਇੱਕ ਮਿੰਟ, ਇੱਕ ਮਿੰਟ। ਉਸ ਦਾ ਸਰ ਫਿਰ ਰਿਵਾਈਜ਼ਡ ਸਾਈਟ ਪਲਾਨ ਬਣਾਉਣਾ ਸੀ, ਰਿਵਾਈਜ਼ਡ ਐਸਟੀਮੇਟ ਬਣਨਾ ਸੀ ਸਰ। ਉਹ ਫਿਰ ਸਰ ਅਸੀਂ ਉੱਪਰ ਗੱਲ ਕੀਤੀ ਸਰ ਹੈੱਡ ਆਫਿਸ ਨਾਲ, ਉਹਨਾਂ ਕਿਹਾ ਵੀ ਦੁਬਾਰਾ ਬਣਾ ਕੇ ਲਿਆਓ ਇਹਦਾ ਸਾਈਟ ਪਲਾਨ, ਦੁਬਾਰਾ ਬਣਾ ਕੇ ਲਿਆਓ ਇਹਦਾ ਜੋ ਜੋ ਪ੍ਰੋਵੀਜ਼ਨ ਹੈਗੀ ਆ। ਤੇ ਸਰ ਅੱਜ ਸਾਡੇ ਸਾਰੇ ਐਸਟੀਓ ਜੇਈ ਉੱਥੇ ਹੀ ਨੇ ਚੰਡੀਗੜ੍ਹ।
ਮੇਰਾ ਸਵਾਲ ਇਹ ਹੈ ਕਿ ਮੈਂ ਜ਼ਿਲ੍ਹਾ ਅੰਮ੍ਰਿਤਸਰ ਦੇ ਪਹਿਲੇ, ਮੈਂ ਜਾਣ ਕੇ ਇਮੀਡੀਏਟ ਵਿਜ਼ਿਟ ਰੱਖੀ ਆ, ਉਹ ਵੀ ਇਹ ਸਰਪ੍ਰਾਈਜ਼ ਵਿਜ਼ਿਟ ਸੀ, ਤੁਹਾਨੂੰ ਵੀ ਨਹੀਂ ਸੀ ਪਤਾ।
ਉਸ ਨਹੀਂ।
ਹੈਰਾਨੀ ਦੀ ਗੱਲ ਇਹ ਹੈ ਕਿ ਕਾਗਜ਼ਾਂ 'ਚ ਤੁਸੀਂ ਇਹ ਸ਼ੋਅ ਕਰ ਰਹੇ ਹੋ ਕਿ ਇਹਦਾ ਕੰਮ ਚੱਲ ਰਿਹਾ ਹੈ, ਉਰੇ ਨਹੀਂ ਲੱਗੀ ਇੱਕ ਵੀ ਇੱਟ, ਇਹਦਾ ਜ਼ਿੰਮੇਵਾਰ ਕੌਣ ਹੈ?
ਸਰ, ਜਦੋਂ ਉਦਘਾਟਨ ਕਰਾਇਆ ਸੀ ਉਦੋਂ ਅਸੀਂ ਪਾ ਲਿਆ ਵੀ ਚੱਲ ਪਿਆ ਕੰਮ, ਅਸੀਂ ਕੰਟਰੈਕਟਰ ਨੂੰ ਕਹਿ ਦਿੱਤਾ।
ਫਿਰ ਜਦੋਂ ਇਹਦਾ ਕੰਮ ਰੁਕ ਗਿਆ ਜਾਂ ਕੋਈ ਵੀ ਅਮੈਂਡਮੈਂਟੇਸ਼ਨ ਹੋਣੀ ਸੀ, ਤਾਂ ਤੁਸੀਂ ਇਮੀਡੀਏਟਲੀ ਉੱਥੋਂ ਆਪਣੇ ਜਿਹੜਾ ਤੁਹਾਡੀ ਇੱਕ ਉਹ ਬਣੀ ਹੋਈ ਹੈ ਲਿਸਟ, ਉਹਦੇ ਚੋਂ ਡਿਲੀਟ ਕਿਉਂ ਨਹੀਂ ਕਰਾਇਆ ਇਹਨੂੰ?
ਲਿਸਟ ਬਣੀ।
ਉਹਦੇ 'ਚ ਅਮੈਂਡ ਕਿਉਂ ਨਹੀਂ ਕਰਾਇਆ ਤੁਸੀਂ ਵੀ ਇਹਦਾ ਕੰਮ ਰੁਕਿਆ ਹੋਇਆ ਹੈ, ਕੀ ਕਾਰਨ ਵਰਸ਼ ਲਿਖਿਆ ਹੋਇਆ ਉਹਦੇ 'ਚ, ਰਿਮਾਰਕਸ ਕਿਉਂ ਨਹੀਂ ਪਾਏ ਤੁਸੀਂ?
ਠੀਕ ਸਰ।
ਤੁਸੀਂ ਕਿਹੜੀ ਪੋਸਟ ਤੇ ਹੋ ਉਰੇ?
ਸਰ, ਮੈਂ
ਫਿਰ ਐਕਸੀਅਨ ਸਾਹਿਬ, ਤੁਹਾਡੀ ਤਾਂ ਮੇਨ, ਤੁਹਾਡੇ ਤਾਂ ਇਹ ਸਾਰਾ ਅੰਡਰ ਹੈ ਤੁਹਾਡੇ ਆਂਦਾ, ਫਿਰ ਤੁਸੀਂ ਕਿਉਂ ਨਹੀਂ ਕਰਾਇਆ ਠੀਕ?
ਸਰ, ਉਹਦੀ ਅਮੈਂਡਮੈਂਟ ਹੋਣੀ ਸੀ ਤੇ ਉਹ ਨਹੀਂ।
ਤੇ ਕਿਹਨੇ ਕਰਵਾਉਣੀ ਆ ਉਹ?
ਸਰ, ਅਸੀਂ ਗਏ ਹਾਂ ਅੱਜ, ਸਾਰਾ ਸਾਡਾ
ਨਹੀਂ, ਅੱਜ ਗਏ ਹੋ, ਇਹ ਤਾਂ ਮੈਂ ਆ ਗਿਆ ਅੱਜ ਸਰਪ੍ਰਾਈਜ਼ ਵਿਜ਼ਿਟ ਤੇ।
ਅੱਜ ਟਾਈਮ ਹੀ ਅੱਜ ਦਾ ਮਿਲਿਆ, ਪੀਡੀਸੀ ਨੇ ਸਰ ਟਾਈਮ ਦਿੱਤਾ।
ਤੁਸੀਂ ਗੱਲ ਨੂੰ ਪਹਿਲਾਂ ਧਿਆਨ ਨਾਲ ਸਮਝਦੇ ਕਿਉਂ ਨਹੀਂ? ਜਦੋਂ ਇਹ ਤਾਂ ਮੈਂ ਕੁਦਰਤੀ ਆ ਗਿਆ, ਤੁਹਾਡੇ ਕਾਗਜ਼ਾਂ 'ਚ ਕਿਉਂ ਬੋਲ ਰਿਹਾ ਵੀ ਇਹ ਬਣ ਰਿਹਾ? ਜਦ ਬਣ ਹੀ ਨਹੀਂ ਰਿਹਾ, ਫਿਰ ਕਾਗਜ਼ਾਂ 'ਚ ਕਿਉਂ ਬੋਲ ਰਿਹਾ ਬਣ ਰਿਹਾ?
ਉਹ ਸਰ ਉਦੋਂ ਫਿਰ ਕਰ ਦੇਣਾ ਚਾਹੀਦਾ ਸੀ, ਵਿੱਚ ਸ਼ੀਟ 'ਚ ਬਦਲ ਦੇਣਾ ਚਾਹੀਦਾ ਸੀ।
ਤੇ ਮੈਂ ਬਦਲਣਾ ਉਹ?
ਨਹੀਂ ਸਰ, ਉਹ ਗਲਤੀ ਹੋਈ ਸਾਡੇ ਤੋਂ।
ਹੈ?
ਉਹ ਸਾਡੀ ਗਲਤੀ ਹੈ ਸਰ।
ਬਾਕੀ ਸਰ, ਬਾਥਰੂਮ ਦੀ ਇਦਾਂ ਦੀ ਕੋਈ ਗੱਲ ਨਹੀਂ ਹੋਈ ਕਿ ਛੋਟਾ ਵਾ ਜਾਂ ਵੱਡਾ ਵਾ। ਇਹ ਕੋਈ ਗੱਲ ਨਹੀਂ ਹੋਈ। ਉਦੋਂ ਸਿਰਫ ਮੈਂ ਹੀ ਇੱਥੇ ਇਕੱਲਾ ਹੀ, ਹੋਰ ਕੋਈ ਨਹੀਂ ਜਿੱਦਣ ਉਹ ਵੇਖਣ ਆਏ ਆ। ਕੋਈ ਨਹੀਂ ਇਦਾਂ ਦੀ ਗੱਲ ਹੋਈ ਕਿ ਵੱਡਾ ਵਾ ਜਾਂ ਛੋਟਾ ਵਾ। ਸਿਰਫ ਇਹ ਹੋਇਆ ਕਿ ਇੱਥੇ ਬਣਾਉਣਾ ਸੀ ਤੇ ਉਹ ਘਰ ਵਾਲੇ ਲਾਗੋਂ ਇਤਰਾਜ਼ ਕਰਦੇ, ਕਹਿੰਦੇ ਇੱਥੇ ਨਾ ਬਣਾਓ, ਇੱਧਰ ਬਣਾਓ, ਤੇ ਮੈਂ ਕਿਹਾ ਚਲੋ ਇੱਧਰ।
ਚਲੋ ਉਹ ਤਾਂ ਬਾਥਰੂਮ ਤਾਂ ਬਾਥਰੂਮ ਹੈ, ਜਿੱਥੇ ਮਰਜ਼ੀ ਬਣਵਾ ਲਓ, ਉਹ ਤਾਂ ਪਿੰਡ ਦੀ ਸਹਿਮਤੀ ਨਾਲ ਬਣਨਾ ਜਿੱਥੇ ਬਣਨਾ ਹੈ।
ਕੋਈ ਗੱਲ ਨਹੀਂ ਹੋਈ।
ਸਰ, ਜਦੋਂ ਉਹਦਾ ਬਾਥਰੂਮ ਇੱਧਰੋਂ ਚੇਂਜ ਇੱਧਰ ਹੋਊਗਾ ਸਰ, ਪੀਡੀਸੀ ਨੇ ਵੈਟ ਕੀਤਾ ਇੱਧਰ ਸਰ, ਤੇ ਜਦੋਂ ਅਸੀਂ ਇੱਧਰ ਬਣਾਵਾਂਗੇ ਤਾਂ ਉਹ ਚੇਂਜ ਕਰ ਉਹ ਸਾਨੂੰ ਪੀਡੀਸੀ ਤੋਂ ਫਿਰ ਅਪਰੂਵਲ ਲੈਣੀ ਪੈਣੀ।
ਮੈਂ ਕਹਿੰਦਾ ਸਾਰੀਆਂ ਗੱਲਾਂ ਹੋ ਗਈਆਂ, ਕਾਗਜ਼ਾਂ 'ਚ ਕਿਉਂ ਤੁਸੀਂ ਇਹ ਸ਼ੋਅ ਕਰ ਰਹੇ ਹੋ ਵੀ ਇਹ ਬਣ ਰਿਹਾ ਤਾਂ ਕੰਮ ਚੱਲ ਰਿਹਾ? ਮੈਨੂੰ ਇਸ ਗੱਲ ਦਾ ਜਵਾਬ ਦਿਓ।
ਜਵਾਬ ਤਾਂ ਇਸ ਗੱਲ ਦਾ ਦਿਓ ਵੀ ਤੁਸੀਂ ਕਾਗਜ਼ਾਂ ਸ਼ੋਅ ਕਰ ਰਹੇ ਹੋ ਇਹ ਬਣ ਰਿਹਾ, ਇਹਦਾ ਕੰਮ ਚੱਲ ਰਿਹਾ, ਨਿਰਮਾਣ ਅਧੀਨ ਹੈ, ਉਰੇ ਨਹੀਂ ਲੱਗੀ ਇੱਟ ਵੀ।
ਸਰ, ਉਹਦਾ ਫਿਰ ਉਸ ਵੇਲੇ ਬੰਦ ਹੋ ਗਿਆ ਨਾ ਸਰ, ਜਦੋਂ ਅਸੀਂ ਉਦਘਾਟਨ ਹੋਇਆ ਉਦੋਂ ਬਾਅਦ 'ਚ ਬੰਦ ਹੋ ਗਿਆ।
ਤੁਸੀਂ ਇਹ ਗੱਲ ਐਮਐਲਏ ਸਾਹਿਬ ਦੀ ਨੋਟਿਸ ਲੈ ਕੇ ਆਂਦੀ ਹੈ?
ਸਰ, ਪਤਾ ਐਮਐਲਏ ਸਾਹਿਬ ਨੂੰ।
ਨਹੀਂ, ਤੁਸੀਂ ਲੈ ਕੇ ਆਂਦੀ ਹੈ?
ਸਰ, ਮੇਰੇ ਐਸਡੀਓ ਨੇ ਲੈ ਲਈ।
ਐਸਡੀਓ ਕਿੱਥੇ ਹੈ ਤੁਹਾਡਾ ਐਸਡੀਓ?
ਸਰ, ਉਹ ਕੋਈ ਐਮਐਲਏ ਸਾਹਿਬ ਉਹ ਸ਼ਾਇਦ ਆਏ ਆ, ਉਹਨਾਂ ਦੇ ਨਾਲ ਲਾਇਜ਼ਨ ਅਫਸਰ।
ਮੈਡਮ, ਇਹਦੇ ਤੇ ਸਟ੍ਰਿਕਟ ਐਕਸ਼ਨ ਲਓ। ਕੀ ਮਸਲਾ ਇਹ? ਇਹਦੀ ਰਿਪੋਰਟ ਬਣਾਓ।
ਠੀਕ ਹੈ।
ਰਿਪੋਰਟ ਬਣਾ ਕੇ ਤੁਸੀਂ ਹੈੱਡ ਆਫਿਸ ਨੂੰ ਭੇਜੋ ਮੇਰੇ ਕੋਲ ਵੀ ਕਾਗਜ਼ਾਂ ਦੇ ਵਿੱਚ ਇਹ ਜਿਹੜੀ ਨੈਗਲੀਜੈਂਸੀ ਵਰਤੀ ਹੈ, ਇਹਦਾ ਜ਼ਿੰਮੇਵਾਰ ਬਣਾਓ, ਕਿਹਨੂੰ ਬਣਾਉਂਦੇ ਹੋ?
ਠੀਕ।
ਜਿਹੜਾ ਵੀ ਇੱਕ ਜਿਸ ਬੰਦੇ ਨੇ ਵੀ ਇਹ ਨੈਗਲੀਜੈਂਸੀ ਵਰਤੀ ਹੈ ਕਿ ਕਾਗਜ਼ਾਂ 'ਚ ਸ਼ੋਅ ਕਰ ਰਹੇ ਹੋ ਇਹ ਬਣ ਰਿਹਾ ਤੇ ਉਰੇ ਨਹੀਂ ਲੱਗੀ ਇੱਟ ਵੀ, ਇਸ ਗੱਲ ਦਾ ਜ਼ਿੰਮੇਵਾਰ ਕੌਣ ਹੈ, ਉਹਨੂੰ ਮੁਕੱਰਰ ਕਰੋ ਜ਼ਿੰਮੇਵਾਰ, ਉੱਪਰ ਰਿਪੋਰਟ ਭੇਜੋ ਆਪਣੀ।
ਉਦਘਾਟਨ ਕੀਤੇ ਨੇ ਮੇਰੇ ਖਿਆਲ ਨਾਲ ਸਰ 2-3 ਮਹੀਨੇ ਹੋ ਚੱਲੇ ਆ।
ਯਾਰ, ਕਿੱਡੀ ਤੁਹਾਡੇ ਲਈ ਦੇਖੋ ਮਾੜੀ ਗੱਲ ਹੈ, ਸ਼ਰਮ ਦੀ ਗੱਲ ਹੈ ਤੁਹਾਡੇ ਲਈ।
ਹਾਂਜੀ, ਆਹ 2-3 ਮਹੀਨੇ ਹੋ ਗਏ।
ਚਲੋ ਕੋਈ ਨਹੀਂ ਸਰਪੰਚ ਸਾਹਿਬ, ਤੇ ਇਹਦੇ ਤੇ ਕਰਦੇ ਆ ਬਣਦੀ ਜੋ ਵੀ ਕਾਰਵਾਈ ਹੈ।
ਠੀਕ ਹੈ ਸਰ। ਠੀਕ ਹੈ। ਆ ਜਾਓ ਸਰ।
ਨਹੀਂ ਨਹੀਂ, ਮੈਂ ਇੱਕ ਦੋ ਹੋਰ ਪਿੰਡਾਂ 'ਚ ਜਾਣਾ ਇਦਾਂ ਹੀ, ਤੇ ਕਰਦੇ ਆ ਇਹਦੇ ਤੇ ਗੱਲ। ਠੀਕ ਹੈ, ਓਕੇ।
ਓਕੇ।
ਕੀ ਹਾਲ ਹੈ ਜੋਸ਼ੀ ਸਾਹਿਬ?
ਬਿਲਕੁਲ ਠੀਕ ਹੈ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ। ਮੈਂ ਨਾ ਅੱਜ ਆਪਣਾ ਉਰੇ ਆਇਆ ਹੋਇਆ ਸੀਗਾ ਆਪਣੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਨਤਮਸਤਕ ਹੋਣ।
ਠੀਕ ਹੈ ਸਰ, ਠੀਕ ਹੈ।
ਉਦੋਂ ਬਾਅਦ ਚੋਂ ਮੈਂ ਇਹ ਸੋਚਿਆ ਵੀ ਮੈਂ ਇੱਧਰ ਨਾ ਕਿਸੇ ਰੈਂਡਮ ਪਿੰਡਾਂ ਦੇ ਵਿੱਚ ਵਿਜ਼ਿਟ ਕਰਕੇ ਜਾਵਾਂ, ਜਿਹੜੇ ਆਪਣੇ ਡਿਪਾਰਟਮੈਂਟ ਦੇ 3100 ਪਲੇਗਰਾਉਂਡ ਬਣ ਰਹੇ ਨੇ।
Sir sir sir.
ਉਹਦੇ 'ਚ ਅਸੀਂ ਕਿਸੇ ਡਿਪਾਰਟਮੈਂਟ ਦੇ ਆਫੀਸਰ ਨੂੰ ਬਿਨਾਂ ਦੱਸੇ ਮੈਂ ਬਿਲਕੁਲ ਸਰਪ੍ਰਾਈਜ਼ ਵਿਜ਼ਿਟ ਰੱਖੀ ਅਟਾਰੀ ਹਲਕੇ ਦੇ ਵਿੱਚ।
Okay sir.
Attari ਹਲਕੇ ਦੇ ਜਿਹੜੀ ਇਹਨਾਂ ਨੇ ਆਪਣੇ ਕੋਲ ਰਿਪੋਰਟ ਉੱਥੇ ਹੈੱਡ ਆਫਿਸ 'ਚ ਭੇਜੀ ਹੋਈ ਹੈ ਵੀ ਆਹ ਪਿੰਡਾਂ ਦਾ ਕੰਮ ਚੱਲ ਰਿਹਾ।
ਹਾਂਜੀ ਸਰ।
ਮੈਂ ਉਹਦੇ ਤਿੰਨ ਪਿੰਡਾਂ ਦੇ ਵਿੱਚ ਵਿਜ਼ਿਟ ਕੀਤੀ ਹੈ, ਇੱਕ ਮੀਰਾਕੋਟ, ਧੌਲ ਕਲਾਂ, ਲੋਹਾਰਕਾ ਕਲਾਂ।
ਠੀਕ ਹੈ ਸਰ।
ਇਹਨਾਂ ਦੀ ਰਿਪੋਰਟ ਕਹਿ ਰਹੀ ਹੈ ਕੰਮ ਚੱਲਦਾ ਹੈ, ਪਰ ਮੈਂ ਜਦੋਂ ਔਨ ਗਰਾਊਂਡ ਆ ਕੇ ਦੇਖਿਆ ਔਰ ਇੱਕ ਇੱਕ ਇੱਟ ਵੀ ਨਹੀਂ ਲੱਗੀ ਹੋਈ, ਨਾਟ ਈਵਨ ਅ ਸਿੰਗਲ, ਕੋਈ ਖੁਰਪਾ ਵੀ ਨਹੀਂ ਚੱਲਿਆ ਹੋਇਆ, ਕੰਮ ਤਾਂ ਚੱਲਣਾ ਦੂਰ ਦੀ ਗੱਲ।
Very strange sir.
ਔਰ ਇਹਦਾ ਜਿਹੜਾ ਐਕਸੀਅਨ ਹੈ ਉਰੇ ਨਾ ਕੁਲਵੰਤ ਸਿੰਘ, ਉਹ ਬਿਲਕੁਲ ਝੂਠ ਬੋਲ ਰਿਹਾ ਹੈ ਔਰ
ਹਾਂਜੀ। ਕੋਈ ਨਹੀਂ ਸਰ, will take action उसके खिलाफ।
ਨਹੀਂ, ਇਹਨੂੰ ਸਸਪੈਂਡ ਕਰੋ ਇਹਨੂੰ, ਤਾਂ ਜੋ ਬਾਕੀਆਂ ਨੂੰ ਵੀ ਅਕਲ ਆਵੇ। ਇਮੀਡੀਏਟਲੀ ਇਹਦੇ ਸਸਪੈਂਸ਼ਨ ਦੇ ਆਰਡਰ ਤਿਆਰ ਕਰੋ।
नागराज जी को ये कह दो सर कि मुझे गांव के नाम भेज दे, ਪਿੰਡਾਂ ਦੇ नाम मुझे भिजवा दे, ताकि उसको मैं रिकॉर्ड करके मैं सस्पेंड करा दूंगा कि
ਬਿਲਕੁਲ ਬਿਲਕੁਲ, ਇਹ ਸਖਤ ਕਾਰਵਾਈ ਕਰੋ, ਇਹਨਾਂ ਨੂੰ ਪਤਾ ਲੱਗੇ ਅੱਗੇ ਨੂੰ।
हाँ जी, हाँ जी, आप रेस्ट एश्योर्ड, आप मेरे को भिजवा दीजिए, अभी भिजवा दीजिए, मैं कर लूँ, अभी करूँ।